ਅਕਾਲੀ ਦਲ ਵਾਰਿਸ ਤੇ ਇਲਜ਼ਾਮ ਲੱਗ ਰਹੇ ਨੇ ਕਿ ਹਰੀਨੌ ਦੇ ਕਤਲ ਦੇ ਇਲਜ਼ਾਮ ਲੱਗੇ ਨੇ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਵੀ ਇਲਜ਼ਾਮ ਲੱਗ ਰਹੇ ਨੇ। ਇਸ ਦੌਰਾਨ ਅਕਾਲੀ ਦਲ ਵਾਰਿਸ ਪੰਜਾਬ ਦੇ ਸੀਨੀਅਰ ਆਗੂ ਜਸਵਿੰਦਰ ਸਿੰਘ ਡਰੌਲੀ ਸਾਡੇ ਨਾਲ ਮੌਜੂਦ ਨੇ। ਸਰ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਹਰੀਨੌ ਜਿਹੜੇ ਕਿ ਅੰਮ੍ਰਿਤਪਾਲ ਹੋਰਾਂ ਦੇ ਸਾਥੀ ਤੇ ਤੇ ਉਸ ਤੋਂ ਬਾਅਦ ਉਹਨਾਂ ਦਾ ਕਤਲ ਹੁੰਦਾ ਤੇ ਉਹਨਾਂ ਦੇ ਕਤਲ ਦਾ ਇਲਜ਼ਾਮ ਤੁਹਾਡੀ ਪਾਰਟੀ ਉੱਤੇ, ਅੰਮ੍ਰਿਤਪਾਲ ਹੋਰਾਂ ਉੱਤੇ ਲੱਗਦਾ ਤੇ ਕੁਝ ਪੈਸਿਆਂ ਦਾ ਲੈਣ ਦੇਣ ਨੂੰ ਲੈ ਕੇ ਵੀ ਗੱਲਾਂ ਬਾਹਰ ਆਉਂਦੀਆਂ ਨੇ, ਉਸ ਦੇ ਉਸ ਬਾਰੇ ਤੁਸੀਂ ਕੀ ਕਹੋਗੇ?
ਇਹ ਜੀ ਮੈਂ ਵੀ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਹੀ ਸੁਣਿਆ ਸੀ ਕਿ ਹਰੀਨੋ ਦਾ ਜਿਹੜਾ ਬ੍ਰਦਰ ਹੈ, ਉਹ ਬੋਲ ਰਿਹਾ ਸੀ ਕਿ ਅਸੀਂ ਜੀ ਪੈਸੇ ਲੈਣੇ ਸੀ, ਮੈਂ ਅੰਮ੍ਰਿਤਪਾਲ ਨਾਲ ਗੱਲ ਕਰੀ ਸੀ, ਉਹਨੇ ਜੀ ਮੈਨੂੰ ਐ ਕਿਹਾ, ਅੰਮ੍ਰਿਤਪਾਲ ਨੂੰ ਮੈਂ ਇਦਾਂ ਕਿਹਾ। ਇਹ ਸਭ ਝੂਠ ਫਰੇਬ ਪੰਜਾਬ 'ਚ ਫੈਲਾਈ ਜਾਂਦੇ ਨੇ। ਇਹ ਏਜੰਸੀਆਂ ਦੇ ਬੰਦੇ ਨੇ, ਏਜੰਸੀਆਂ ਦੇ ਪਲਾਂਟ ਕੀਤੇ ਹੋਏ ਨੇ। ਜਦੋਂ ਕਿ ਜਿਹੜਾ ਹਰੀਨੋ ਹੈ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ 'ਚ ਆਏ ਨੇ ਤੇ ਉਹਨਾਂ ਦੇ ਨਾਲ ਹੀ ਇਹ ਵਿਚਰਦਾ ਰਿਹਾ, ਉਹਨਾਂ ਦਾ ਰਾਈਟ ਹੈਂਡ ਬਣ ਕੇ, ਉਹਨਾਂ ਦਾ ਸਪੋਕਸਮੈਨ ਬਣ ਕੇ ਇਹ ਵਿਚਰਦਾ ਸੀ ਉਹਨਾਂ ਦੇ ਨਾਲ, ਹਰ ਟਾਈਮ ਉਹਨਾਂ ਦੇ ਨਾਲ ਰਹਿੰਦਾ ਸੀ। ਜਦੋਂ ਅਜਨਾਲੇ ਥਾਣੇ ਦਾ ਵਾਕਿਆ ਹੋਇਆ, ਉਦੋਂ ਵੀ ਜਿਹੜਾ ਹਰੀਨੋ ਸੀ ਉਹਨਾਂ ਦੇ ਨਾਲ ਸੀ। ਉਸ ਕਾਂਡ ਤੋਂ ਬਾਅਦ ਇਹ ਹਰੀਨੋ ਆ ਕੇ ਘਰੇ ਬੈਠ ਗਿਆ, ਘਰ ਆਪਦੇ ਰਿਹਾ, ਇਹਨੂੰ ਕਿਸੇ ਨੇ ਨਹੀਂ ਬੁਲਾਇਆ, ਨਾ ਇਹਦੇ ਪਰਿਵਾਰਕ ਮੈਂਬਰ ਨੂੰ ਕਿਸੇ ਨੇ ਬੁਲਾਇਆ, ਸਾਰਾ ਪਰਿਵਾਰ ਇਹ ਆਪਦੇ ਘਰ 'ਚ ਹੀ ਬੈਠਾ ਰਿਹਾ। ਇਸ ਲਈ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਦੂਰੋਂ ਨੇੜਿਓਂ ਵੀ ਉਹਦੇ ਨਾਲ ਤੁਰਦਾ ਫਿਰਦਾ ਸੀ ਜਾਂ ਕਿਤੇ ਮਿਲਿਆ ਸੀ, ਉਹ ਸਮੁੱਚੇ ਪੰਜਾਬ 'ਚੋਂ, ਹਰਿਆਣੇ 'ਚੋਂ, ਬਾਹਰਲੀਆਂ ਸਟੇਟਾਂ 'ਚੋਂ ਪੁਲਿਸ ਨੇ ਬੰਦੇ ਚੱਕ ਲਏ ਸੀ ਤੇ ਹਰੀਨੋ ਨੂੰ ਕਿਉਂ ਨਹੀਂ ਫੜਿਆ? ਇਸ ਲਈ ਇੱਥੋਂ ਸਾਫ਼ ਪਤਾ ਲੱਗਦਾ ਕਿ ਏਜੰਸੀਆਂ ਨੇ ਆਪਦਾ ਬੰਦਾ ਸੀ ਉਹਨਾਂ ਦਾ, ਇਹ ਉਹਦੇ ਨਾਲ ਫਿੱਟ ਕੀਤਾ ਸੀ ਤੇ ਉਹਨੂੰ ਨਾਲ ਰੱਖਿਆ। ਜਦੋਂ ਉਹ ਥਾਣੇ ਵਾਲਾ ਕਾਂਡ ਹੋ ਗਿਆ ਤੇ ਉਦੋਂ ਬਾਅਦ ਇਹਨੂੰ ਕਹਿਤਾ ਵੀ ਤੇਰਾ ਕੰਮ ਹੁਣ ਮੁੱਕ ਗਿਆ, ਤੂੰ ਆਪਦੇ ਘਰੇ ਬੈਠ। ਇਸ ਲਈ ਇਹ ਫਜ਼ੂਲ ਦੀਆਂ ਗੱਲਾਂ ਬਾਤਾਂ ਨੇ, ਇਹਦੇ 'ਚ ਭਾਈ ਹਰੀਨੋ ਦਾ ਕੋਈ ਵੀ ਲੈਣਾ ਦੇਣਾ, ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਲੈਣਾ ਦੇਣਾ ਨਹੀਂ ਹੈ।